ਲਓ ਜੀ, ਲਾਲ ਮਿਰਚ ਦਾ ਭਰਮਾ ਤੇ ਚਟਪਟਾ ਜਿਹਾ ਅਚਾਰ ਆਪਾਂ ਪਾ ਕੇ ਤਿਆਰ ਕਰਾਂਗੇ ਤੇ ਤੁਹਾਨੂੰ ਵੀ ਆਪਾਂ ਦੱਸਦੇ ਹਾਂ ਇਹ ਸੌਖਾ ਤੇ ਸਹੀ ਤਰੀਕਾ। ਇਸ ਤਰੀਕੇ ਦੇ ਨਾਲ ਪਾਇਆ ਹੋਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਤੁਸੀਂ ਕਿਲੋ ਪਾ ਲਓ, ਦੋ ਕਿਲੋ ਪਾ ਲਓ, ਤਿੰਨ ਕਿਲੋ ਪਾ ਲਓ, ਅਚਾਰ ਪਾ ਕੇ ਤੁਸੀਂ ਸਾਲ ਭਰ ਦੇ ਲਈ, ਦੋ ਸਾਲ ਦੇ ਲਈ ਰੱਖ ਸਕਦੇ ਆ ਤੇ ਕਦੇ ਵੀ ਖਰਾਬ ਨਹੀਂ ਹੁੰਦਾ। ਇਸ ਅਚਾਰ ਦੇ ਨਾਲ ਰੋਟੀ ਇੱਕ ਅੱਧੀ ਵੱਧ ਹੀ ਖਾਧੀ ਜਾਂਦੀ ਹੈ, ਇੰਨਾ ਜ਼ਿਆਦਾ ਟੇਸਟੀ ਬਣਦਾ ਹੈ। ਹਾਂਜੀ, ਕਸ਼ਮੀਰੀ ਲਾਲ ਮਿਰਚਾਂ ਦਾ ਅੱਜ ਆਪਾਂ ਪਾਵਾਂਗੇ ਭਰਮਾ ਅਚਾਰ। ਤੇ ਆਪਾਂ ਬਾਜ਼ਾਰ ਗਏ ਸੀ ਤੇ ਬਹੁਤ ਹੀ ਸੋਹਣੀਆਂ ਇਸ ਤਰ੍ਹਾਂ ਦੀਆਂ ਲਾਲ ਲਾਲ ਮਿਰਚਾਂ ਆਈਆਂ ਹੋਈਆਂ ਸੀ ਤੇ ਆਪਾਂ ਵੀ ਅਚਾਰ ਦੇ ਵਾਸਤੇ ਇਹ ਮਿਰਚਾਂ ਲੈ ਕੇ ਆਂਦੀਆਂ ਨੇ ਤੇ ਜਿਹੜੀਆਂ ਬਹੁਤ ਹੀ ਚਟਪਟਾ ਜਿਹਾ ਤੇ ਖੱਟਾ ਮਿੱਠਾ ਅਚਾਰ ਜਿਹਾ ਬਣ ਕੇ ਤਿਆਰ ਹੁੰਦਾ, ਬਹੁਤ ਹੀ ਟੇਸਟੀ ਅਚਾਰ ਬਣਦਾ ਗਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਧੋ ਲਿਆ, ਧੋ ਕੇ ਆਪਾਂ ਇਹਨਾਂ ਨੂੰ ਸਾਫ਼ ਕਰ ਲਿਆ, ਕੱਪੜੇ ਸੁੱਕੇ ਦੇ ਨਾਲ ਸੁਕਾ ਲਿਆ ਤੇ ਅੱਧਾ ਘੰਟਾ ਆਪਾਂ ਇਹਨਾਂ ਨੂੰ ਧੁੱਪ ਦੇ ਵਿੱਚ ਰੱਖਤਾ। ਜਦੋਂ ਆਪਾਂ ਧੋਣੀਆਂ ਨੇ ਮਿਰਚਾਂ, ਉਹ ਆਪਾਂ ਸਣੀਏ ਡੰਡੀ ਧੋਣੀਆਂ ਨੇ। ਆਹ ਡੰਡੀ ਪਹਿਲਾਂ ਨਹੀਂ ਉਤਾਰਨੀ। ਜੇ ਆਪਾਂ ਪਹਿਲਾਂ ਡੰਡੀ ਉਤਾਰ ਦਿਆਂਗੇ ਤਾਂ ਪਾਣੀ ਆ ਉਹਨਾਂ ਇਹ ਸਰਾਖ ਦੇ ਵਿੱਚੋਂ ਸਾਰਾ ਮਿਰਚ ਦੇ ਵਿੱਚ ਚਲਿਆ ਜਾਊਗਾ, ਉਹ ਮਿਰਚ ਦਾ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ। ਤੇ ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਨੂੰ ਉਤਾਰਾਂਗੇ। ਲਓ ਜੀ, ਹੁਣ ਆਪਾਂ ਇੱਕ ਮਿਰਚ ਨੂੰ ਚੱਕਣਾ ਤੇ ਉਸ ਦੀ ਇੱਥੋਂ ਡੰਡੀ ਉਤਾਰ ਦੇਣੀ ਆ। ਡੰਡੀ ਉਤਾਰ ਕੇ ਆਪਾਂ ਇੱਥੋਂ ਕੱਟ ਲਾ ਕੇ ਆਪਾਂ ਇਸ ਤਰ੍ਹਾਂ ਇੰਨਾ ਕੁ ਛੱਡ ਦੇਣਾ, ਕਿਉਂਕਿ ਜੇ ਸਾਰਾ ਆਪਾਂ ਧੁਰ ਤਿੱਕਰ ਕੱਟ ਲਾ ਲਿਆ ਤਾਂ ਉਹ ਮਿਰਚ ਹੈ ਜਿਹੜੀ ਸਾਰੀ ਪੂਰੀ ਖੁੱਲ ਜੂਗੀ, ਤਾਂ ਉਹਦੇ ਵਿੱਚ ਮਸਾਲਾ ਜਦੋਂ ਆਪਾਂ ਭਰਾਂਗੇ ਤੇ ਮਸਾਲਾ ਬਾਹਰ ਨਿਕਲ ਜੂਗਾ। ਇਸ ਤਰ੍ਹਾਂ ਇੰਨਾ ਕੁ ਛੱਡਣਾਗਾ। ਜੇ ਆ ਬੀਜ ਤੁਸੀਂ ਵਿੱਚੋਂ ਕੱਢਣੇ ਆ ਤਾਂ ਕੱਢ ਵੀ ਸਕਦੇ ਆ, ਜੇ ਵਿੱਚ ਰੱਖਣੇ ਆ ਤਾਂ ਰੱਖ ਵੀ ਲਓ। ਲਓ ਜੀ, ਆਪਾਂ ਹੁਣ ਸਾਰੀਆਂ ਮਿਰਚਾਂ ਨੂੰ ਕੱਟ ਲਾ ਦਿੱਤਾ। ਇਹ ਮਿਰਚਾਂ ਆਪਣੀਆਂ ਢਾਈ ਸੌ ਗ੍ਰਾਮ ਸੀਗੀਆਂ, ਢਾਈ ਸੌ ਗ੍ਰਾਮ ਆਪਾਂ ਮਿਰਚਾਂ ਲੈ ਕੇ ਆਂਦੀਆਂ ਸੀ ਤੇ ਇਸ ਦੇ ਹਿਸਾਬ ਦੇ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਵੀ ਮਸਾਲੇ ਜਿੰਨੇ ਪਾਉਣੇ ਨੇ। ਜੇ ਤੁਸੀਂ ਵੱਧ ਪਾਉਣੇ ਅੱਧਾ ਕਿਲੋ ਤਾਂ ਉਸ ਹਿਸਾਬ ਨਾਲ ਤੁਸੀਂ ਮਸਾਲਿਆਂ ਦੀ ਕੁਆਂਟੀਟੀ ਜਿਹੜੀ ਤੁਸੀਂ ਡਬਲ ਕਰ ਸਕਦੇ ਹੋ। ਤੇ ਇਹ ਆਪਾਂ ਕੱਟ ਲਾ ਲਿਆ। ਹੁਣ ਕੱਟ ਲਾ ਕੇ ਆਪਾਂ ਇਹਨਾਂ ਨੂੰ ਪੰਜ ਕੁ ਮਿੰਟ ਦੇ ਲਈ ਪੱਖੇ ਥੱਲੇ ਰੱਖਾਂਗੇ, ਕਿਉਂਕਿ ਜੇ ਕੋਈ ਮਾੜਾ ਮੋਟਾ ਪਾਣੀ ਦਾ ਛਿੱਟਾ ਅੰਦਰ ਗਿਆ ਵੀ ਹੋਊਗਾ ਤਾਂ ਅੰਦਰੋਂ ਸੁੱਕ ਜੂਗਾ, ਤਾਂ ਫਿਰ ਮਿਰਚ ਕਦੇ ਵੀ ਖਰਾਬ ਨਹੀਂ ਹੋਊਗੀ। ਤਾਂ ਤੁਸੀਂ ਪੰਜ ਮਿੰਟ ਜਾਂ ਦਸ ਮਿੰਟ ਧੁੱਪ ਦੇ ਵਿੱਚ ਵੀ ਰੱਖ ਸਕਦੇ ਆ ਤੇ ਪੱਖੇ ਦੇ ਨੀਚੇ ਵੀ ਰੱਖ ਸਕਦੇ ਆ। ਓਨੀ ਦੇਰ ਆਪਾਂ ਮਸਾਲੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਜਿਹੜੇ ਆਪਾਂ ਖੜੇ ਮਸਾਲੇ ਲਏ ਨੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਦੋ ਚਮਚ ਵੱਡੇ ਭਰ ਕੇ ਤਾਂ ਆਪਾਂ ਸੌਂਫ ਦੇ ਪਾਏ ਨੇ, ਇੱਕ ਚਮਚਾ ਆਪਾਂ ਕਾਲੀ ਮਿਰਚ ਦਾ ਲਿਆ, ਇੱਕ ਚਮਚਾ ਆਪਾਂ ਧਨੀਏ ਦਾ ਲਿਆ, ਦੋ ਚਮਚ ਆਪਾਂ ਜੀਰੇ ਦੇ ਲਏ ਨੇ ਤੇ ਇੱਕ ਚਮਚਾ ਆਪਾਂ ਮੇਥਿਆਂ ਦਾ ਲਿਆਗਾ ਤੇ ਦੋ ਚਮਚ ਭਰ ਕੇ ਆਪਾਂ ਫੁੱਲ ਪੀਲੀ ਰਾਈ ਦੇ ਲਏ ਨੇ ਤੇ ਦੋ ਚਮਚੀ ਆਪਾਂ ਦੂਸਰੀ ਜਿਹੜੀ ਰਾਈ ਆਉਂਦੀ ਹੈਗੀ ਆਪਣੀ ਉਹ ਲਏ ਨੇ ਤੇ ਅੱਧਾ ਕੁ ਚਮਚਾ ਆਪਾਂ ਪਾਇਆਗਾ ਅਜਮੈਣ ਦਾ, ਤੁਸੀਂ ਇੱਕ ਚਮਚਾ ਵੀ ਪਾ ਸਕਦੇ ਹੋ, ਆਪਾਂ ਅੱਧਾ ਕੁ ਚਮਚਾ ਪਾਇਆ। ਤੇ ਆਹ ਆਪਾਂ ਚਾਰ ਕੁ ਲਾਲ ਮਿਰਚਾਂ ਲੈ ਲਈਆਂ ਸੀਗੀਆਂ, ਇੱਕ ਚਮਚਾ ਲੈ ਲਿਆ ਆਪਾਂ ਕਲੌਂਜੀ ਦਾ। ਚਲੋ ਜੀ, ਆਪਾਂ ਗੈਸ ਕਰ ਲਿਆ ਔਨ ਤੇ ਆਪਾਂ ਹੁਣ ਜਿਹੜੇ ਮਸਾਲੇ ਲਏ ਸੀ ਖੜੇ ਮਸਾਲਿਆਂ ਨੂੰ ਰੋਸਟ ਕਰਨਾਗਾ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਰੋਸਟ ਕਰ ਲਾਂਗੇ। ਜੇ ਤੁਸੀਂ ਰੋਸਟ ਨਹੀਂ ਕਰਨੇ ਤਾਂ ਤੁਸੀਂ ਇੱਕ ਘੰਟੇ ਦੀ ਧੁੱਪ ਵੀ ਲਵਾ ਸਕਦੇ ਆ। ਇੱਕ ਘੰਟੇ ਦੀ ਪੂਰੀ ਫੁੱਲ ਧੁੱਪ ਲੱਗੇ ਫੇਰ ਇਹਨਾਂ ਦੀ ਨਮੀ ਜੀ ਖਤਮ ਹੁੰਦੀ ਹੈ, ਤੇ ਨਹੀਂ ਤਾਂ ਇਸ ਤਰ੍ਹਾਂ ਆਪਾਂ ਰੋਸਟ ਕਰਕੇ ਵੀ ਇਹਨਾਂ ਦੀ ਨਮੀ ਖਤਮ ਕਰ ਸਕਦੇ ਆ। ਜਦੋਂ ਖੁਸ਼ਬੂ ਜੀ ਆਉਣ ਲੱਗ ਜਾਂਦੀ ਹੈ ਹਲਕੀ ਹਲਕੀ ਜੀ, ਮਸਾਲੇ ਭੁੰਨ ਕੇ ਉਹਨਾਂ ਦਾ ਟੇਸਟ ਵੀ ਵਧੀਆ ਲੱਗਦਾ।
ਬਹੁਤ ਹੀ ਵਧੀਆ ਲੱਗਦਾ ਇਹ ਚਟਪਟਾ ਜਿਹਾ ਅਚਾਰ ਬਣਿਆ ਹੋਇਆ। ਜਦੋਂ ਆਪਾਂ ਇਹ ਮਿਰਚ ਦੇ ਨਾਲ ਰੋਟੀ ਖਾਂਦੇ ਆ ਤਾਂ ਰੋਟੀ ਮੱਲੋ ਮੱਲੀ ਇੱਕ ਅੱਧੀ ਵੱਧ ਖਾਧੀ ਜਾਂਦੀ ਹੈ, ਇੰਨਾ ਜ਼ਿਆਦਾ ਟੇਸਟੀ ਇਹ ਅਚਾਰ ਬਣ ਕੇ ਤਿਆਰ ਹੁੰਦਾ। ਇਹਨੂੰ ਬੱਚੇ ਵੀ ਖਾ ਲੈਂਦੇ ਕਿਉਂਕਿ ਇਹ ਜ਼ਿਆਦਾ ਕੌੜੀ ਨਹੀਂ ਹੁੰਦੀ ਇਹ ਮਿਰਚ। ਆਹ ਦੇਖੋ ਜੀ, ਚਟਕਣ ਦੀ ਆਵਾਜ਼ ਜੀ ਆਉਣ ਲੱਗੀ, ਤਾਂ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਮਸਾਲਿਆਂ ਨੂੰ ਥੋੜੇ ਜਿਹੇ ਠੰਡੇ ਹੋਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਲਓ ਜੀ, ਹੁਣ ਆਪਾਂ ਅੱਧੇ ਕੱਪ ਦੇ ਕਰੀਬ ਆਪਾਂ ਤੇਲ ਪਾ ਲੈਣਾ। ਤੇਲ ਆਪਾਂ ਸਰੋਂ ਦਾ ਪਾਉਣਾ, ਕੋਈ ਵੀ ਅਚਾਰ ਪਾਉਣਾ ਆਪਾਂ ਤੇਲ ਸਰੋਂ ਦਾ ਹੀ ਪਾਉਣਾ ਹੈਗਾ। ਤੇਲ ਨੂੰ ਹੁਣ ਪੂਰਾ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਆਪਣਾ ਪੂਰਾ ਗਰਮ ਹੋ ਗਿਆ ਤੇ ਗੈਸ ਦੀ ਫਲੇਮ ਨੂੰ ਆਪਾਂ ਇੱਥੇ ਬੰਦ ਕਰ ਦੇਵਾਂਗੇ ਕਿਉਂਕਿ ਫੁੱਲ ਗਰਮ ਹੈ ਤੇਲ। ਤੇ ਆਪਾਂ ਇਹਦੇ ਦੋ ਚੁਟਕੀਆਂ ਦੇ ਕਰੀਬ ਆਪਾਂ ਹਿੰਗ ਦੀਆਂ ਪਾਵਾਂਗੇ। ਹਿੰਗ ਦਾ ਫਲੇਵਰ ਜਿਹੜਾ ਬਹੁਤ ਵਧੀਆ ਆਉਂਦਾ। ਪੀਸੀ ਹੋਈ ਹਿੰਗ ਵੀ ਲੈ ਸਕਦੇ ਆਪਾਂ, ਮੋਟੀ ਹਿੰਗ ਲਈ ਸੀਗੀ ਤੇ ਉਹਨਾਂ ਨੂੰ ਕੁੱਟ ਲਿਆ ਸੀਗਾ ਆਪਾਂ। ਜਿੰਨੀ ਦੇਰ ਆਪਣਾ ਤੇਲ ਠੰਡਾ ਹੁੰਦਾ, ਓਨੀ ਦੇਰ ਆਪਾਂ ਮਸਾਲਿਆਂ ਨੂੰ ਦਰਦਰੇ ਜਿਹੇ ਪੀਸ ਲੈਂਦੇ ਆ। ਮਸਾਲੇ ਹੁਣ ਠੰਡੇ ਹੋ ਗਏ ਨੇ, ਠੰਡੇ ਹੋਇਆਂ ਤੋਂ ਹੀ ਪੀਸਣਾ। ਹਾਂਜੀ, ਹੁਣ ਆਪਾਂ ਦੂਸਰੇ ਮਸਾਲੇ ਪਾ ਦੇਵਾਂਗੇ। ਇੱਕ ਚਮਚਾ ਵੱਡਾ ਫੁੱਲ ਭਰ ਕੇ ਆਪਾਂ ਕਾਲੇ ਨਮਕ ਦਾ ਪਾ ਲਿਆ। ਇੱਕ ਚਮਚਾ ਫੁੱਲ ਭਰ ਕੇ ਆਪਾਂ ਸਿੰਪਲ ਨੂਨ ਦਾ, ਸਫੈਦ ਨੂਨ ਦਾ ਪਾ ਲਿਆ। ਇੱਕ ਚਮਚਾ ਆਪਾਂ ਹਲਦੀ ਪਾਊਡਰ ਦਾ ਪਾ ਲਿਆ। ਇੱਕ ਚਮਚਾ ਹੀ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾ ਲਿਆ, ਇਹ ਕੌੜੀ ਤਾਂ ਹੁੰਦੀ ਨਹੀਂ ਹੈਗੀ। ਤੇ ਇੱਕ ਚਮਚਾ ਆਪਾਂ ਪੌਣਾ ਜਿਹਾ ਅਮਚੂਰ ਦਾ ਪਾ ਲਿਆ, ਕਿਉਂਕਿ ਇਹਦੇ ਨਾਲ ਖੱਟਾ ਜਿਹਾ ਤੇ ਚਟਪਟਾ ਜਿਹਾ ਆਪਣਾ ਟੇਸਟ ਆਊਗਾ ਮਿਰਚ ਦੇ ਵਿੱਚੋਂ। ਹੁਣ ਆਪਾਂ ਮਸਾਲਿਆਂ ਨੂੰ ਸਾਰਿਆਂ ਨੂੰ ਪੀਸ ਲਵਾਂਗੇ ਇਸ ਤਰ੍ਹਾਂ। ਨਾਲੇ ਤਾਂ ਜਿਹੜੇ ਮਸਾਲੇ ਪਾਊਡਰ ਲਏ ਉਹ ਵੀ ਇਹਦੇ ਵਿੱਚ ਮਿਕਸ ਹੋ ਜਾਣਗੇ ਤੇ ਨਾਲੇ ਦੂਸਰੇ ਪਿਸ ਜਾਣਗੇ। ਲਓ ਜੀ, ਸਾਰੇ ਮਸਾਲੇ ਆਪਾਂ ਇਸ ਤਰ੍ਹਾਂ ਦੇ ਦਰਦਰੇ ਜਿਹੇ ਪੀਸ ਲੈਣੇ ਨੇ। ਲਓ ਜੀ, ਆਪਾਂ ਇੱਕ ਚਮਚਾ ਕਲੌਂਜੀ ਦਾ ਪਾਵਾਂਗੇ। ਕਲੌਂਜੀ ਆਪਾਂ ਪੀਸਣੀ ਨਹੀਂ ਸੀਗੀ, ਇਸ ਤਰ੍ਹਾਂ ਆਪਾਂ ਸਾਬਤ ਹੀ ਪਾਉਣੀ ਹੈਗੀ, ਕਿਉਂਕਿ ਜੇ ਕਲੌਂਜੀ ਆਪਾਂ ਪੀਸ ਦਾਂਗੇ ਤਾਂ ਉਹਦਾ ਕੜਵਾਪਣ ਜਿਹਾ ਆਉਣ ਲੱਗ ਜਾਂਦਾ ਗਾ, ਤਾਂ ਕਰਕੇ ਆਪਾਂ ਇਸੇ ਤਰ੍ਹਾਂ ਹੀ ਰਲਾ ਲੈਣੀ ਹੈ ਸਾਬਤ ਹੀ। ਲਓ ਜੀ, ਹੁਣ ਆਪਾਂ ਦੋ ਚਮਚੇ ਦੇ ਕਰੀਬ ਆਪਾਂ ਵਿਨੇਗਰ ਪਾ ਦੇਵਾਂਗੇ। ਜੇ ਤੁਹਾਡੇ ਕੋਲ ਨਿੰਬੂ ਹੈਗੇ ਆ ਤਾਂ ਤੁਸੀਂ ਦੋ ਨਿੰਬੂ ਦਾ ਰਸ ਨਿਚੋੜ ਕੇ ਉਹ ਵੀ ਪਾ ਸਕਦੇ ਆ, ਤੇ ਆਪਣੇ ਕੋਲ ਨਿੰਬੂ ਹੈ ਨਹੀਂ ਸੀ ਤੇ ਆਪਾਂ ਵਿਨੇਗਰ ਪਾਤਾ। ਵਿਨੇਗਰ ਪਾ ਲਓ, ਇਹਦੇ ਨਾਲ ਅਚਾਰ ਖਰਾਬ ਵੀ ਨਹੀਂ ਹੁੰਦਾ ਤੇ ਖੱਟਾ ਜਿਹਾ ਟੇਸਟ ਵੀ ਆਉਣ ਲੱਗ ਜਾਂਦਾ ਹੈਗਾ। ਤੇ ਹੁਣ ਦੋ ਚਮਚੇ ਆਪਾਂ ਭਰ ਕੇ ਤੇਲ ਦੇ ਪਾ ਦੇਵਾਂਗੇ। ਜਿਹੜਾ ਆਪਾਂ ਤੇਲ ਗਰਮ ਕਰਕੇ ਰੱਖਿਆ ਸੀ ਉਸ ਤੇਲ ਦੇ ਵਿੱਚੋਂ ਆਪਾਂ ਦੋ ਚਮਚੇ ਪਾ ਦੇਵਾਂਗੇ। ਹੁਣ ਆਪਾਂ ਸਾਰੇ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਮਸਾਲੇ ਦੇ ਵਿੱਚ ਇਸ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਆਪਾਂ ਵਿਨੇਗਰ ਪਾਇਆ ਤੇ ਤੇਲ ਪਾਇਆ ਉਹਦੇ ਨਾਲ ਠੰਡਾ ਜਿਹਾ ਮਸਾਲਾ ਬਣ ਜਾਵੇ। ਲਓ ਜੀ, ਆਪਣਾ ਮਸਾਲਾ ਬਿਲਕੁਲ ਤਿਆਰ ਹੋ ਗਿਆ ਮਿਰਚ ਦੇ ਵਿੱਚ ਭਰਨ ਲਈ। ਹੁਣ ਆਪਾਂ ਮਿਰਚ ਦੇ ਵਿੱਚ ਭਰਾਂਗੇ। ਇਸ ਤਰ੍ਹਾਂ ਆਪਣਾ ਚਮਚੇ ਦੇ ਨਾਲ ਲੈਣਾ, ਆਪਾਂ ਇੱਕ ਚਮਚਾ ਭਰਨਾ ਤੇ ਮਿਰਚ ਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਰਚ ਦੇ ਵਿੱਚ ਨੱਪ ਨੱਪ ਕੇ ਮਸਾਲਾ ਭਰ ਦੇਣਾਗਾ।
ਲਓ ਜੀ, ਹੁਣ ਆਪਾਂ ਤੇਲ ਦੇ ਵਿੱਚ ਇਹਨਾਂ ਨੂੰ ਡਿੱਪ ਕਰਕੇ ਚੰਗੀ ਤਰ੍ਹਾਂ ਫਿਰ ਮਿਰਚਾਂ ਨੂੰ ਸਾਰੀਆਂ ਨੂੰ ਆਪਾਂ ਇੱਕ ਇੱਕ ਕਰਕੇ ਇਸ ਤਰ੍ਹਾਂ ਇਹ ਐਕਸਟਰਾ ਤੇਲ ਆ ਜਿਹੜਾ ਉਹ ਆਪਾਂ ਨਿਚੋੜ ਦੇਵਾਂਗੇ ਤੇ ਆਪਾਂ ਇਸ ਤਰ੍ਹਾਂ ਇਹ ਰੱਖੀ ਜਾਵਾਂਗੇ। ਤੇ ਜਿਹੜਾ ਆਪਣੇ ਕੋਲ ਐਕਸਟਰਾ ਤੇਲ ਸੀਗਾ ਉਹ ਵੀ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਹੀ ਪਾ ਦੇਵਾਂਗੇ। ਜੇਕਰ ਇਹ ਆਪਣੀਆਂ ਮਿਰਚਾਂ ਸੀਗੀਆਂ ਢਾਈ ਸੌ ਗ੍ਰਾਮ ਤਾਂ ਆਪਾਂ ਤੇਲ ਅੱਧਾ ਕੱਪ ਲਿਆਗਾ। ਜੇ ਤੁਸੀਂ ਮਿਰਚ ਵੱਧ ਟਾਈਮ ਰੱਖਣੀ ਹੈ ਤੇ ਵੱਧ ਮਿਰਚ ਹੈਗੀ ਤਾਂ ਤੁਸੀਂ ਉਸ ਹਿਸਾਬ ਨਾਲ ਤੇਲ ਆ ਜਿਹੜਾ ਤੇਲ ਵੀ ਵਧਾ ਲੈਣਾਗਾ, ਡਬਲ ਕਰ ਲੈਣਾ। ਚਾਰ ਦਿਨਾਂ ਦੇ ਲਈ ਹੁਣ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖ ਦੇਵਾਂਗੇ, ਤੇ ਨਹੀਂ ਤੁਸੀਂ ਇਸੇ ਤਰ੍ਹਾਂ ਹੀ ਅੰਦਰ ਸੈਲਫ ਤੇ ਰੱਖ ਸਕਦੇ ਹੋ, ਰਸੋਈ ਦੇ ਵਿੱਚ ਧੁੱਪ ਨਹੀਂ ਹੈਗੀ ਤਾਂ। ਤੇ ਚਾਰ ਦਿਨਾਂ ਤੋਂ ਬਾਅਦ ਇਹ ਰੋਟੀ ਨਾਲ ਖਾਣ ਵਾਲਾ ਅਚਾਰ ਆ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਜਾਊਗਾ। ਲਓ ਜੀ, ਲਾਲ ਮਿਰਚਾਂ ਦਾ ਭਰਵਾਂ ਅਚਾਰ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਖਾਣ ਲਈ ਚਾਰ ਦਿਨ ਬਾਅਦ ਤਿਆਰ ਹੋਊਗਾ। ਤੇ ਜੇ ਤੁਹਾਨੂੰ ਮੇਰੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।